ਗਣਤੰਤਰ ਦਿਵਸ ਉੱਤੇ ਦੇਸ਼ ਦੀ ਰਾਜਧਾਨੀ ਦਿੱਲੀ 'ਚ ਹੋਣ ਵਾਲੀ ਕੌਮੀ ਪਰੇਡ ਵਿੱਚ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Bhai Amritpal Singh ਦੀ ਮੌਜੂਦਗੀ ਸੰਭਵ ਬਣ ਸਕੇਗੀ ਜਾਂ ਨਹੀਂ, ਹਾਲੇ ਇਹ ਗੱਲ ਸਾਫ਼ ਨਹੀਂ, ਪਰੰਤੂ ਇਸ ਮਾਮਲੇ ਸੰਬੰਧੀ Punjab ਐਂਡ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਨਾ ਚਾਹਾਂਗੇ ਇਹ ਪਟੀਸ਼ਨ ਕਿਸ ਵੱਲੋਂ ਪਾਈ ਗਈ ਹੈ ਤੇ ਕੌਮੀ ਪਰੇਡ ਸੰਬੰਧੀ ਕਿਸ ਤਰ੍ਹਾਂ ਦੀ ਮੰਗ ਰੱਖੀ ਗਈ ਹੈ। ਇਸ ਮਾਮਲੇ ਸੰਬੰਧੀ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ Punjab ਐਂਡ ਹਰਿਆਣਾ ਹਾਈ ਕੋਰਟ ਦੇ ਉੱਘੇ ਵਕੀਲ ਐਡਵੋਕੇਟ ਅਪਜੀਤ ਸਿੰਘ ਬਰਾੜ ਜੀ। ਸੋ ਸਭ ਤੋਂ ਪਹਿਲਾਂ ਬਰਾੜ ਸਾਹਿਬ, ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਭਿੰਡਰ ਸਾਹਿਬ, ਤੁਹਾਨੂੰ ਤੇ E-Mission Punjabi ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਬਰਾੜ ਸਾਹਿਬ, ਇਹ ਕੀ ਹੈ ਮਾਮਲਾ? ਅਕਾਲੀ ਦਲ ਵਾਰਸ Punjab ਦੇ ਗਠਿਤ ਹੋਣ ਤੋਂ ਬਾਅਦ ਕਹਿ ਸਕਦੇ ਹਾਂ ਕਿ ਜਦੋਂ Bhai Amritpal Singh ਨੂੰ ਇਸ ਧਿਰ ਦਾ ਪ੍ਰਧਾਨ ਅਨਾਉਂਸ ਕੀਤਾ ਹੈ, ਭਾਵੇਂ ਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਅਧੀਨ ਬੰਦ ਨੇ, ਪਰ ਇਹ ਪਹਿਲੀ ਜਿਹੜੀ ਕਹਿ ਸਕਦੇ ਹਾਂ ਕਿ ਇਸ ਨਵੀਂ ਪਾਰਟੀ ਦੀ ਐਕਟੀਵਿਟੀਜ਼ ਇੱਕ ਤਰ੍ਹਾਂ ਸਾਹਮਣੇ ਆਈ ਹੈ। ਕਿਸ ਤਰ੍ਹਾਂ ਦੀ ਇਹ ਪਟੀਸ਼ਨ ਹੈ, ਇੱਕ ਸਾਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਦੀ ਮੰਗ ਰੱਖੀ ਗਈ ਹੈ ਜੀ?
ਦੇਖੋ ਭਿੰਡਰ ਸਾਹਿਬ, ਗੱਲ ਇਹ ਆ ਵੀ Bhai Amritpal Singh ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਨਜ਼ਰਬੰਦ ਨੇ ਤੇ ਉਹਨਾਂ ਤੇ NSA ਦਾ ਵੀ ਲਾਇਆ ਸੀਗਾ, ਫਿਰ ਇਹਨਾਂ ਨੇ UAPA ਦੀ ਵੀ ਧਾਰਾ ਲਾ ਕੇ ਵਾਧਾ ਕੀਤਾ ਉਹਦੇ 'ਚ।
ਜੀ, ਜੀ।
ਉਹ ਨਾ ਕੇਵਲ ਅਕਾਲੀ ਦਲ ਵਾਰਸ Punjab ਦੇ ਇਸ ਸਮੇਂ ਮੁਖੀ ਨੇ ਤੇ ਉਹ ਜਿਹੜਾ ਉਹਨਾਂ ਦਾ ਹਲਕਾ ਹੈ ਉੱਥੇ ਲੋਕ ਸਭਾ ਹਲਕਾ, ਉੱਥੋਂ ਦੇ MP ਵੀ ਹੈਗੇ ਆ, ਉਹ ਮੈਂਬਰ ਪਾਰਲੀਮੈਂਟ ਤੇ ਸਭ ਤੋਂ ਜ਼ਿਆਦਾ ਵੋਟਾਂ ਦੇ ਵਿੱਚ ਜਿੱਤੇ ਸੀਗੇ ਤੇ ਉਹਨਾਂ ਦੀ ਜਿਹੜੀ ਇਹ ਉਹਨਾਂ ਨੇ ਹੁਣ ਇਹ ਪਟੀਸ਼ਨ ਪਾਈ ਆ ਕਿਉਂਕਿ ਉਹਨਾਂ ਲੰਮੇ ਸਮੇਂ ਤੋਂ ਉਹਨਾਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਸੰਸਦ ਦੇ ਵਿੱਚ ਨਹੀਂ ਬੁਲਾਇਆ ਗਿਆ।
ਜੀ। ਜੀ।
ਸੰਸਦ ਦਾ ਸੈਸ਼ਨ ਪਿੱਛੇ ਵੀ ਚੱਲਿਆ, ਪਰ ਹੁਣ ਜਿਹੜਾ ਸੈਸ਼ਨ ਸ਼ੁਰੂ ਹੋਣਾ ਬਜਟ ਸੈਸ਼ਨ ਆ, ਤੇ ਇਹ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਰਾਈਟ ਬਣਦਾ।
ਜੀ,
ਕਾਰਨ ਬੜਾ ਸਪਸ਼ਟ ਆ, ਖਾਲੀ ਉਹਨਾਂ ਦਾ ਨਹੀਂ, ਕਿਉਂਕਿ ਉਹ ਘੱਟੋ ਘੱਟ 7, 8, 10 ਲੱਖ ਲੋਕਾਂ ਦਾ ਜਿਹੜੀ ਪ੍ਰਤੀਨਿਧਤਾ ਕਰ ਰਹੇ ਨੇ ਉਸ ਹਲਕੇ ਦੀ, ਤੇ ਉਹ ਖਡੂਰ ਸਾਹਿਬ ਦਾ ਜਿਹੜਾ ਹਲਕਾ ਹੈ ਉਹਦੀ ਉਹਨਾਂ ਦੇ ਲੋਕਾਂ ਦੀਆਂ ਵੀ ਬਹੁਤ, ਉੱਥੋਂ ਦੇ ਇਲਾਕੇ ਦੇ ਲੋਕਾਂ ਦੀਆਂ ਵੀ ਡਿਮਾਂਡਸ ਆ ਤੇ ਉਹਨਾਂ ਦੀਆਂ ਅੱਜ ਤੱਕ ਉਹਨਾਂ ਦੀ ਗ੍ਰਾਂਟਸ ਵੀ ਨਹੀਂ ਉੱਥੇ ਉਹਨਾਂ ਨੂੰ ਮਿਲ ਸਕੀਆਂ।
ਜੀ ਜੀ, ਜੀ।
ਕਾਰਨ ਇਹੀ ਆ ਕਿਉਂਕਿ Bhai Amritpal Singh ਖਾਲਸਾ ਅੰਦਰ ਆ, ਤੇ ਇਹ ਖਾਲੀ ਜੇਕਰ Bhai Amritpal Singh ਖਾਲਸਾ ਨੂੰ ਉੱਥੇ ਨਹੀਂ ਆਉਣ ਦਿੰਦੇ ਤਾਂ ਇਹ ਖਾਲੀ Amritpal Singh ਖਾਲਸਾ ਨਹੀਂ, ਇਹ ਉੱਥੋਂ ਦੇ ਲੋਕਾਂ ਦੇ ਨਾਲ ਵੀ ਬਹੁਤ ਵੱਡਾ ਸੰਵਿਧਾਨਕ ਉਹਨਾਂ ਦੇ ਜਿਹੜੇ ਰਾਈਟ ਆ ਉਹਨਾਂ ਦੀ ਉਲੰਘਣਾ ਹੈ।
ਜੀ। ਜੀ।
ਕਿਉਂਕਿ ਸੰਵਿਧਾਨ ਦੇ ਅਨੁਸਾਰ ਜਦੋਂ ਕੋਈ ਵੀ ਵਿਅਕਤੀ ਸਹੁੰ ਚੱਕ ਲੈਂਦਾ ਹੈ ਤਾਂ ਆਰ ਉਹ ਵੀ MP, ਤਾਂ ਉਹਦਾ ਰਾਈਟ ਬਣ ਜਾਂਦਾ ਹੈ ਉੱਥੋਂ ਆਪਣੇ ਇਲਾਕੇ ਦੀਆਂ ਜਿਹੜੀਆਂ ਮੁਸ਼ਕਲਾਤ ਨੂੰ ਸੰਸਦ ਦੇ ਵਿੱਚ ਦੱਸਣ ਦਾ ਤੇ ਉੱਥੇ ਬਹਿਸ ਦੇ ਵਿੱਚ ਹਿੱਸਾ ਲੈਣ ਦਾ।
ਜੀ,
ਤੇ ਇਹ ਸੈਸ਼ਨ ਤਾਂ ਹੈ ਹੀ ਬਹੁਤ ਜ਼ਰੂਰੀ ਆ।
ਤੇ ਜਿਹੜੀ ਪਟੀਸ਼ਨ ਬਾਰੇ ਤੁਸੀਂ ਪੁੱਛਿਆ ਹੈ, ਉਹ ਪਟੀਸ਼ਨ ਇੱਦਾਂ ਹੈ ਵੀ Bhai Amritpal Singh ਨੇ ਜਿਹੜੇ ਉਹਨਾਂ ਦੇ ਫੰਡਾਮੈਂਟਲ ਰਾਈਟਸ ਆ ਤੇ ਲੋਕ ਪ੍ਰਤੀਨਿਧ ਐਕਟ ਦੇ ਤਹਿਤ ਜਿਹੜੀ ਉਹ ਸੰਸਦ ਦੇ ਵਿੱਚ ਆਪਣੇ ਇਲਾਕੇ ਦੀ ਪ੍ਰਤੀਨਿਧਤਾ ਕਰ ਰਹੇ ਆ, ਉਹਨਾਂ ਦੇ ਮੱਦੇਨਜ਼ਰ ਉਹਨਾਂ ਨੇ ਪਾਈ ਆ, ਕਿਉਂਕਿ 26 ਜਨਵਰੀ ਦਾ ਉਹ ਦਿਨ ਆ ਜਦੋਂ ਗਣਤੰਤਰ ਦਿਵਸ ਪਰੇਡ ਹੁੰਦੀ ਆ ਤੇ ਸਾਡਾ ਸੰਵਿਧਾਨ ਇੱਥੇ ਲਾਗੂ ਕੀਤਾ ਗਿਆ ਸੀਗਾ ਤੇ ਉਹਦੀ ਯਾਦ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਹੈ ਤੇ ਉਹ ਸੰਵਿਧਾਨਕ ਹੱਕ ਦੇ ਤਹਿਤ ਇਹ ਆਪਣਾ ਰਾਈਟ ਮੰਗ ਰਹੇ ਨੇ, ਕਿਉਂਕਿ ਵੀ ਉਹ 26 ਜਨਵਰੀ ਦੀ ਪਰੇਡ ਦੇ ਵਿੱਚ ਵੀ ਉੱਥੇ ਸ਼ਾਮਲ ਹੋ ਸਕਣ ਤੇ ਸੰਸਦ ਦੇ ਵਿੱਚ ਜਿਹੜੀ ਆ ਹੁਣ ਸੈਸ਼ਨ ਚੱਲਣਾ ਉਹਦੇ 'ਚ ਵੀ ਆਪਣੇ ਇਲਾਕੇ ਦੇ ਲੋਕਾਂ ਦੀ ਹਾਜ਼ਰੀ ਲਵਾ ਸਕਣ, ਕਿਉਂਕਿ ਉਹ ਲੋਕਾਂ ਦੇ ਪ੍ਰਤੀਨਿਧ ਆ।
ਓਕੇ
ਤੋਂ ਪਹਿਲਾਂ ਵੀ ਅਜਿਹੀ ਨਾ, ਮੈਂ ਤੁਹਾਨੂੰ ਭਿੰਡਰ ਸਾਹਿਬ ਦੱਸਣਾ ਚਾਹੁੰਦਾ ਹਾਂ, ਪਹਿਲਾਂ ਵੀ ਅਜਿਹੀਆਂ ਕਈ ਗੱਲਾਂ ਹੋ ਚੁੱਕੀਆਂ, ਜਦੋਂ ਕਈ ਜਿਹੜੇ MLA ਜਾਂ MP ਨਜ਼ਰਬੰਦ ਹੁੰਦੇ ਸੀਗੇ, ਜਦੋਂ ਕੋਈ ਜ਼ਰੂਰੀ VOTING ਦਾ ਸਮਾਂ ਹੁੰਦਾ ਸੀਗਾ ਜਾਂ ਜ਼ਰੂਰੀ ਬਹਿਸ ਹੁੰਦੀ ਸੀਗੀ, ਤਾਂ ਉਸ ਸਮੇਂ ਜਿਵੇਂ ਰਾਸ਼ਟਰਪਤੀ ਦੀਆਂ ਵੋਟਾਂ ਲਾ ਲਓ, ਉਹ ਅਜਿਹੀਆਂ ਵੋਟਾਂ ਦੇ ਸਮੇਂ ਉਹਨਾਂ ਨੂੰ ਸਿਕਿਉਰਿਟੀ ਦੇ ਅਧੀਨ ਲਿਆਂਦਾ ਗਿਆ, ਚਾਹੇ ਉਹ ਵਿਧਾਨ ਸਭਾ ਦੇ ਵਿੱਚ ਚਾਹੇ ਲੋਕ ਸਭਾ ਦੇ ਵਿੱਚ।
ਜੀ। ਜੀ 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 ਜੀ।
ਤੇ ਇੱਥੇ ਹੁਣ ਜਦੋਂ ਉਹਨਾਂ ਨੂੰ ਸਿਕਿਉਰਿਟੀ ਦੇ ਨਾਲ ਉਹਨਾਂ ਨੂੰ ਸਹੁੰ ਚੁਕਾਈ ਜਾ ਸਕਦੀ ਹੈ ਲਿਆ ਕੇ, ਤਾਂ ਉਹਨਾਂ ਨੂੰ ਪ੍ਰਤੀਨਿਧਤਾ ਵੀ ਕਰਾਈ ਜਾ ਸਕਦੀ ਹੈ। ਤੇ ਇਹ ਤਾਂ ਮੇਰੇ ਹਿਸਾਬ ਦੇ ਵਿੱਚ ਵੀ ਲੋਕਤੰਤਰ ਦਾ ਵੀ ਘਾਣ ਹੋ ਰਿਹਾ ਹੈ ਜੇਕਰ ਉਹਨਾਂ ਨੂੰ ਅਸੀਂ ਸ਼ਾਮਲ ਉੱਥੇ ਨਹੀਂ ਹੋਣ ਦਿੰਦੇ।
ਜੀ
ਤੇ ਇਸੇ ਕਰਕੇ ਉਹਨਾਂ ਦੇ ਵਕੀਲ ਸਾਹਿਬ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਇਹ ਪਟੀਸ਼ਨ ਪਾਈ ਆ, ਉਹ ਸੂਚੀਬੱਧ ਨਹੀਂ ਹੋਈ।
ਜੀ
ਸੂਚੀਬੱਧ ਹੁੰਦਾ ਵੀ ਨੰਬਰ ਨਹੀਂ ਲੱਗਿਆ, ਉਹ ਲੱਗ ਜੂਗਾ ਤੇ ਇੱਕ ਅੱਧੇ ਦਿਨ 'ਚ ਸੁਣਵਾਈ ਹੋ ਸਕਦੀ ਆ, ਹੋ ਸਕਦਾ ਕੱਲ੍ਹ ਨੂੰ ਇਹ ਹੋ ਜਾਵੇ, ਕੱਲ੍ਹ ਨੂੰ ਇਹ ਸੁਣਵਾਈ ਹੋ ਜਾਵੇ।
ਹੂੰ ਹੂੰ ਜੀ ਜੀ
ਤੇ ਉਹ ਸੁਣਵਾਈ ਤੋਂ ਬਾਅਦ ਜੱਜ ਸਾਹਿਬ ਕਾਨੂੰਨ ਦੇ ਅਨੁਸਾਰ ਆਪੇ ਫੈਸਲਾ ਕਰਨਗੇ ਤੇ ਲੋਕ ਹਿੱਤਾਂ ਨੂੰ ਵੀ ਦੇਖਣਗੇ, ਤੇ ਆਸ ਹੈ ਵੀ ਉਹਨਾਂ ਦੇ ਹੱਕ 'ਚ ਹੀ ਜਾਊਗਾ, ਕਿਉਂਕਿ ਇੱਥੇ ਜਦੋਂ ਸਾਰਾ ਕੁਝ ਹੁੰਦਾ ਹੈ ਤਾਂ ਸੰਵਿਧਾਨ ਦੇ ਅਨੁਸਾਰ ਹੀ ਹੁੰਦਾ ਤੇ ਸੰਵਿਧਾਨ ਤੋਂ ਬਾਹਰ ਕੋਈ ਵੀ ਕੋਰਟ ਨਹੀਂ ਜਾਂਦੀ।
ਜੀ ਜੀ।
ਤੇ ਮੈਨੂੰ ਲੱਗਦਾ ਹੈ ਵੀ ਇਹ ਇੱਕ ਵਧੀਆ ਮੌਕਾ ਹੈ ਤੇ ਉਹਨਾਂ ਨੇ ਵਧੀਆ ਆਪਣੀ ਜਿਹੜੀ ਪਹਿਲ ਕਦਮੀ ਕੀਤੀ ਆ ਤੇ ਉਸ 'ਤੇ ਵੀ ਸ਼ਾਮਲ ਹੋਣ ਦੇ ਲਈ ਤੇ ਉਹਨਾਂ ਨੂੰ ਮੌਕਾ ਵੀ ਜ਼ਰੂਰ ਮਿਲਣਾ ਚਾਹੀਦਾ ਹੈਗਾ।
ਜੀ ਐਡਵੋਕੇਟ ਬਰਾੜ ਸਾਹਿਬ, ਇਹ ਫਿਰ ਸੂਚੀਬੱਧ ਮੰਨ ਲਓ ਕਿ ਹੋਏਗੀ ਐਜ਼ ਪਰ ਲਾ ਜਾਂ ਨਹੀਂ, ਉਹ ਇੱਕ ਵੱਖਰਾ ਇਸ਼ੂ ਹੈ, ਬਟ ਕਿਉਂਕਿ ਦਿਨ ਬੜੇ ਘੱਟ ਹੈ, 23 ਤਰੀਕ ਹੋ ਗਈ ਹੈ, 26 ਦਾ ਇਹ 26 ਤੋਂ ਪਹਿਲਾਂ ਹੀ ਫੈਸਲਾ ਆਉਣਾ ਹੈ, ਪਰ ਇਹਦੇ 'ਚ ਆਪਾਂ ਦੇਖਦੇ ਹਾਂ ਕਿ ਧਿਰ ਕਿਸ ਕਿਸ ਨੂੰ ਬਣਾਇਆ ਗਿਆ ਹੈ।
ਦੇਖੋ, ਇਹਦੇ 'ਚ ਜਿਹੜੀ ਸੂਚੀਬੱਧ ਤਾਂ ਉਹਨਾਂ ਨੇ ਕਰਨੀ ਹੁੰਦੀ ਆ, ਉੱਥੇ ਜਿਹੜਾ ਕੋਈ ਵੀ ਪਟੀਸ਼ਨ ਆਪਣੀ ਲੱਗਦੀ ਆ ਨਾ, ਉਹਦੇ 'ਤੇ ਨੰਬਰ ਲਾਉਣਾ ਪੈਂਦਾ ਵੀ ਕਿਸ ਕਿਸ ਹਿਸਾਬ ਦੀ ਪਟੀਸ਼ਨ ਆ ਉਹ, ਵੀ ਰਿਟ ਪਟੀਸ਼ਨ ਕਿਸ ਹਿਸਾਬ ਦੀ ਆ, ਤੇ ਉਹਦੇ ਹਿਸਾਬ ਦੇ ਨਾਲ ਉੱਥੋਂ ਦੇ ਬਿਜੀ ਸ਼ਡਿਊਲ ਨੂੰ ਦੇਖਦੇ ਹੋਏ ਜਾਂ ਉਹਦੇ 'ਤੇ ਕਈ ਵਾਰ ਕੋਈ ਓਬਜੈਕਸ਼ਨ ਲੱਗਿਆ ਹੁੰਦਾ, ਉਹਦੇ 'ਚ ਕੋਈ ਕਾਜ ਦੀ ਕਮੀ ਹੁੰਦੀ ਆ, ਤਾਂ ਉਹ ਆਫਿਸ ਵਾਲੇ, ਰਜਿਸਟਰਾਰ ਆਫਿਸ ਵਾਲੇ ਉਹ 'ਤੇ ਓਬਜੈਕਸ਼ਨ ਲਾ ਦਿੰਦੇ ਆ ਅਤੇ ਉਹ ਕਾਜ ਇਹਦੀ ਪੂਰੀ ਕਰਾ ਕੇ ਉਹਨੂੰ ਫਿਰ ਉਸ ਤੋਂ ਬਾਅਦ ਉਹਨੂੰ ਅੱਗੇ ਜੱਜ ਸਾਹਿਬ ਦੇ ਕੋਲ ਸੁਣਵਾਈ ਲਈ ਭੇਜ ਦਿੰਦੇ ਆ।
ਜੀ ਜੀ। ਓਕੇ ਜੀ। ਜੀ। ਹੂੰ ਜੀ। ਹੂੰ
ਇਹ ਕੋਈ ਬਾਹਲਾ ਲੰਬਾ ਚੌੜਾ ਪ੍ਰੋਸੀਜਰ ਨਹੀਂ ਹੁੰਦਾ, ਜਦੋਂ ਕਿ ਜਿਹੀਆਂ ਦੇ ਮੇਰੇ ਖਿਆਲ ਆ ਵੀ ਇੱਕ ਅੱਧੇ ਦਿਨ ਦੇ ਵਿੱਚ ਹੋ ਹੀ ਜਾਊਗੀ।
ਜੀ।
ਅਤੇ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਇਹਦੇ 'ਚ ਸਮੱਸਿਆ ਆਉਣ ਵਾਲੀ ਆ, ਛੇਤੀ ਹੀ ਇਹ ਨਿਬੜ ਜੂਗੀ ਅਤੇ ਹੋਣੀ ਵੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਇਹ 26 ਜਨਵਰੀ ਨੂੰ ਮੁੱਖ ਰੱਖ ਕੇ ਕੀਤੀ ਗਈ ਆ ਅਤੇ ਸੈਸ਼ਨ 26 ਜਨਵਰੀ ਦਾ ਦਿਨ ਦੋ ਕੁ ਬੇਸ਼ੱਕ ਰਹਿ ਗਏ, ਪਰ ਕੱਲ੍ਹ ਦਾ ਦਿਨ ਹੈਗਾ ਵਰਕਿੰਗ ਅਜੇ, ਕੱਲ੍ਹ ਦਾ ਦਿਨ ਹੈਗਾ ਅਤੇ ਸੁਣਵਾਈ ਹੋ ਸਕਦੀ ਆ।
ਹੂੰ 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 ਜੀ ਜੀ। ਓਕੇ।
ਅਤੇ ਉੱਥੇ ਤਾਂ ਜਦੋਂ ਆਰਡਰ ਹੁੰਦੇ ਆ ਨਾਲ ਦੀ ਨਾਲ ਇੰਪਲੀਮੈਂਟੇਸ਼ਨ ਦੇ ਲਈ ਉਹ ਕਰ ਸਕਦੇ ਆ ਲਾਗੂ। ਅਤੇ ਉਹਨਾਂ ਨੇ Punjab ਸਰਕਾਰ ਨੂੰ ਇਸ ਕਰਕੇ ਇਹਦੇ 'ਚ ਪਾਰਟੀ ਬਣਾਇਆ ਅਤੇ ਕੇਂਦਰ ਸਰਕਾਰ ਨੂੰ ਵੀ ਬਣਾਇਆ, ਕਿਉਂਕਿ ਕੇਂਦਰ ਸਰਕਾਰ ਦਾ ਵੀ ਰੋਲ ਹੈ ਇਹਦੇ 'ਚ, ਕੇਂਦਰ ਸਰਕਾਰ ਦੇ ਹੁਕਮਾਂ ਦੇ ਤਹਿਤ ਹੀ ਉਹ ਗਏ ਆ ਅਤੇ Punjab ਸਰਕਾਰ ਨੇ ਲਾਇਆ ਇਹਦੇ 'ਤੇ, ਅਤੇ ਪਾਰਟੀ ਦੋਨਾਂ ਨੂੰ ਹੀ ਬਣਾਉਣਾ ਬਣਦਾ ਅਤੇ MP ਉਹ ਲੋਕ ਸਭਾ ਦੇ ਆ ਅਤੇ ਬਾਕੀ ਉਹਨਾਂ ਨੇ ਜੋ ਉਹਨਾਂ ਦੇ ਕਰ ਰਹੇ ਆ ਬਿਲਕੁਲ ਸਹੀ ਕਰ ਰਹੇ ਆ ਅਤੇ ਕਾਨੂੰਨੀ ਉਹਨਾਂ ਨੇ ਜਿਹੜਾ ਇਹਦੇ 'ਚ ਪ੍ਰਾਵਧਾਨ ਆ ਜਿਹੜਾ ਉਹਦੇ 'ਚ ਉਹਨਾਂ ਨੂੰ ਮਿਲ ਸਕਦਾ ਇਹਦੇ 'ਚ ਬੈਨੀਫਿਟਸ ਉਹ ਲੈ ਰਹੇ ਆ ਅਤੇ ਲੈਣੇ ਚਾਹੀਦੇ ਵੀ ਹੈਗੇ ਆ, ਕਿਉਂਕਿ ਹੁਣ ਉਹ ਕੇਵਲ ਇੱਕ ਅਕਾਲੀ ਦਲ ਵਾਰਸ Punjab ਦੇ ਪ੍ਰਧਾਨ ਨਹੀਂ, ਉੱਥੋਂ ਦੇ ਲੋਕਾਂ ਦੀ ਵੀ ਪ੍ਰਤੀਨਿਧਤਾ ਕਰ ਰਹੇ ਆ ਅਤੇ ਉਹ ਲੋਕਾਂ ਦੇ ਰਿਪਰੈਜ਼ੈਂਟੇਸ਼ਨ ਮੁੱਖ ਰੱਖਦੇ ਹੋਏ
ਜੀ ਜੀ ਜੀ। ਓਕੇ। ਹੂੰ ਹੂੰ ਜੀ ਜੀ।
ਆਸ ਕੀਤੀ ਜਾ ਸਕਦੀ ਆ ਵੀ ਇਹਨਾਂ ਦੇ ਹੱਕ ਦੇ ਵਿੱਚ ਹੀ ਫੈਸਲਾ ਆਵੇਗਾ।
ਹੂੰ ਹੂੰ ਜੀ ਜੀ ਬਿਲਕੁਲ। ਖੈਰ, ਅੱਜ ਦੇ ਇਸ ਮੀਡੀਆ ਸਰਕਲ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਸਾਡੇ ਨਾਲ ਜੁੜੇ ਸਨ Punjab and Haryana High Court ਦੇ ਉੱਘੇ ਵਕੀਲ ਐਡਵੋਕੇਟ ਉਪਜੀਤ ਸਿੰਘ ਬਰਾੜ ਜੀ, ਜਿਨ੍ਹਾਂ ਨੇ ਜਿਹੜੀ ਅੱਜ ਗਣਤੰਤਰ ਦਿਵਸ ਉੱਤੇ ਦੇਸ਼ ਦੀ ਰਾਜਧਾਨੀ ਦਿੱਲੀ 'ਚ ਪਰੇਡ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਹੋਈ ਹੈ Bhai Amritpal Singh ਖਾਲਸਾ ਵੱਲੋਂ, ਉਹਦੇ ਜਿਹੜੇ ਕਾਨੂੰਨੀ ਲਿਹਾਜ਼ ਦੇ ਵੱਖ-ਵੱਖ ਪੱਖ ਜਿਹੜੇ ਸਾਡੇ ਸੰਗ ਸਾਂਝੇ ਕੀਤੇ ਹੈ। ਖੈਰ ਬਰਾੜ ਸਾਹਿਬ, ਚੈਨਲ E-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
E-Mission Punjabi.